ਜੀ, Gurmat Parkash World Wide channel ਤੇ ਮੈਂ ਮਨਦੀਪ ਕੌਰ, ਔਰ ਇਸ ਚੈਨਲ ਤੇ ਅਸੀਂ ਹਰ ਰੋਜ਼ ਸੈਲਫ ਸਟੱਡੀ ਕਰਕੇ ਬਹੁਤ ਸਾਰੀਆਂ ਵੀਡੀਓਜ਼ ਅਪਲੋਡ ਕਰ ਰਹੇ ਹਾਂ। ਹਰ ਵੀਡੀਓ ਦਾ ਇਹੀ ਮਤਲਬ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਵੋ, ਕਿਉਂਕਿ ਜੋ ਇਨਸਾਨ ਜ਼ਿੰਦਗੀ ਦੇ ਵਿੱਚ ਸਫਲ ਨਹੀਂ ਹੁੰਦਾ, ਜੋ ਸੈਟੀਸਫਾਈ ਨਹੀਂ ਆਪਣੀ ਜ਼ਿੰਦਗੀ ਤੋਂ, ਬਸ ਜਿਸ ਤਰ੍ਹਾਂ ਦਾ ਉਸਨੂੰ ਖਾਣਾ ਮਿਲ ਰਿਹਾ ਹੈ ਖਾ ਰਿਹਾ ਹੈ, ਜਿਸ ਤਰ੍ਹਾਂ ਦਾ ਪਹਿਰਾਵਾ ਉਸਨੂੰ ਕੱਪੜੇ ਮਿਲ ਰਹੇ ਨੇ ਪਾ ਰਿਹਾ ਹੈ, ਜਿਸ ਤਰ੍ਹਾਂ ਦਾ ਲਾਈਫ ਸਟਾਈਲ ਉਸਨੂੰ ਕੁਦਰਤ ਦੇ ਰਹੀ ਹੈ ਉਸੇ ਤਰ੍ਹਾਂ ਦਾ ਬਤੀਤ ਕਰ ਰਿਹਾ, ਪਰ ਕਦੇ ਵੀ ਆਪਣੇ ਆਪ ਨੂੰ ਚੇਂਜ ਨਹੀਂ ਕਰਦਾ, ਵਧੀਆ ਨਹੀਂ ਬਣਾ ਰਿਹਾ, ਤਾਂ ਅਜਿਹੇ ਇਨਸਾਨ ਦੇ ਜੀਵਨ ਦਾ ਕੋਈ ਫਾਇਦਾ ਨਹੀਂ ਹੈ। ਸੋ ਇਸ ਚੈਨਲ ਨਾਲ ਜੋ ਵੀ ਲੋਕ ਜੁੜੇ ਨੇ, I hope ਕਿ ਉਹਨਾਂ ਦੀ ਜੋ ਸੋਚ ਆ ਦਿਨੋਂ ਦਿਨ ਜ਼ਰੂਰ ਬਦਲ ਰਹੀ ਹੋਵੇਗੀ ਕਿ ਆਪਣੇ ਆਪ ਨੂੰ ਸਾਨੂੰ ਜ਼ਰੂਰ ਬਦਲਣਾ ਚਾਹੀਦਾ ਹੈ। ਜੇਕਰ ਤੁਸੀਂ ਪਹਿਲੀ ਵਾਰ ਇਸ ਚੈਨਲ ਤੇ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਅੱਜ ਸਾਨੂੰ ਬਹੁਤ ਲੋੜ ਹੈ ਕਿ ਤੁਸੀਂ ਸਾਨੂੰ ਵੱਧ ਤੋਂ ਵੱਧ ਜੋ ਸਪੋਰਟ ਕਰੋ, ਕਿਉਂਕਿ ਇਹ ਜੋ ਮੇਰਾ ਚੈਨਲ ਨਿਊ ਬਣਿਆ ਹੈ, ਜੋ ਪਹਿਲਾਂ ਮੇਰਾ ਚੈਨਲ ਸੀ YouTube ਤੇ ਉਹ ਡਿਲੀਟ ਹੋ ਗਿਆ ਕਿਸੇ ਕਾਰਨ। ਸੋ ਮੈਂ ਨਿਊ ਚੈਨਲ ਤੇ ਬਹੁਤ ਜ਼ਿਆਦਾ ਮਿਹਨਤ ਕਰ ਰਹੀ ਹਾਂ। ਤੋ I hope ਕਿ ਤੁਸੀਂ ਬਹੁਤ ਜ਼ਿਆਦਾ ਲੋਕ ਮੈਨੂੰ ਮਦਦ ਕਰੋਗੇ ਇਸ ਚੈਨਲ ਨੂੰ ਗਰੋ ਕਰਨ ਵਾਸਤੇ। ਸੋ ਇਸੇ ਤਰ੍ਹਾਂ ਜੀ ਅੱਜ ਅਸੀਂ ਜੋ ਗੱਲ ਕਰ ਰਹੇ ਹਾਂ ਉਹ ਵੀ ਇਸੇ ਟੌਪਿਕ ਤੇ ਕਿ ਸਫਲ ਹੋਣ ਵਾਸਤੇ ਸਾਨੂੰ ਕਿਹੜੇ ਜੋ ਫਾਰਮੂਲੇ ਆ ਉਹ ਵਰਤਣੇ ਚਾਹੀਦੇ। ਵੈਸੇ ਤਾਂ ਸਫਲਤਾ ਵਾਸਤੇ ਤੁਹਾਨੂੰ ਬਹੁਤ ਸਾਰੀਆਂ ਕਿਤਾਬਾਂ ਮਿਲ ਜਾਣਗੀਆਂ, ਇੰਟਰਨੈਟ ਭਰਿਆ ਪਿਆ ਹੈ ਕਿ ਕਿਵੇਂ ਜ਼ਿੰਦਗੀ ਦੇ ਵਿੱਚ ਸਫਲ ਹੋਈਏ, ਪਰ ਸਫਲਤਾ ਦੇ ਜੋ ਕਾਮਨ, ਜੋ ਆਮ ਫਾਰਮੂਲੇ ਉਹ ਮੈਂ ਤੁਹਾਨੂੰ ਦੱਸ ਰਹੀ ਹਾਂ। ਇੱਕ ਆਮ ਐਗਜ਼ਾਮਪਲ ਹੈ, ਸਭ ਤੋਂ ਪਹਿਲਾਂ ਐਗਜ਼ਾਮਪਲ ਤੋਂ ਗੱਲ ਸ਼ੁਰੂ ਕਰਦੇ ਹਾਂ ਜੀ। ਕਹਿੰਦੇ ਨੇ ਕਿ ਘੋੜਾ ਜਿੰਨਾ ਮਰਜ਼ੀ ਤੇਜ਼ ਦੌੜਦਾ ਹੋਵੇ, ਜੇਕਰ ਉਸਨੂੰ ਲਗਾਮ ਨਾ ਪਾਈ ਹੋਵੇ ਤਾਂ ਉਹ ਵੈਸੇ ਹੀ ਦੌੜੀ ਜਾਵੇਗਾ, ਪਰ ਕਦੇ ਵੀ ਕਿਸੇ ਮੰਜ਼ਿਲ ਤੇ ਨਹੀਂ ਪਹੁੰਚੇਗਾ। ਪਰ ਉਹੀ ਘੋੜੇ ਨੂੰ ਅਗਰ ਲਗਾਮ ਹੋਵੇ ਔਰ ਮਿੱਥਿਆ ਹੋਵੇ ਕਿ ਅਸੀਂ ਇਸ ਮੰਜ਼ਿਲ ਤੇ ਜਾਣਾ ਹੈ, ਤੇ ਉਹ ਘੋੜਾ ਤੁਹਾਨੂੰ ਮੰਜ਼ਿਲ ਤੇ ਪਹੁੰਚਾ ਤੁਸੀਂ ਸੋਚਿਆ ਹੈ ਕਿ ਮੈਂ ਡਾਕਟਰ ਬਣਨਾ, ਮੈਂ ਵਕੀਲ ਬਣਨਾ, ਮੈਂ ਜੱਜ ਬਣਨਾ, ਮੈਂ ਯੂਟਿਊਬਰ ਬਣਨਾ, ਜਾਂ ਮੈਂ ਕੁਝ ਹੋਰ ਦੁਨੀਆ ਦੇ ਵਿੱਚ ਅਲੱਗ ਕਰਨਾ ਹੈ, ਤੇ ਤਾਂ ਹੀ ਤੁਸੀਂ ਕਰੋਗੇ।
ਮਨੁੱਖੀ ਜੀਵਨ ਹੈ। ਜੇਕਰ
ਇਹਦਾ ਮਤਲਬ ਕਿ ਤੁਹਾਨੂੰ ਆਪਣੀ ਜ਼ਰੂਰੀ ਹੈ।
ਬਹੁਤ ਜ਼ਿਆਦਾ ਜ਼ਿੰਦਗੀ ਦੇ ਵਿੱਚ।
ਜੇਕਰ ਤੁਸੀਂ ਅਜੇ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਗੋਲ ਨਹੀਂ ਮਿੱਥਿਆ ਤਾਂ ਤੁਸੀਂ ਬਹੁਤ ਜ਼ਿਆਦਾ ਟਾਈਮ ਤੋਂ, ਜ਼ਿੰਦਗੀ ਤੋਂ ਪਿੱਛੇ ਚੱਲ ਰਹੇ ਹੋ। ਸੋ ਹੁਣ ਤੋਂ ਹੀ ਜੇਕਰ ਤੁਸੀਂ ਮੇਰੀ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਹੁਣ ਤੋਂ ਹੀ ਇੱਕ ਕਾਪੀ ਔਰ ਪੈਨ ਲਓ ਔਰ ਲਿਖੋ ਕਿ ਮੈਂ ਕਿਸ ਪਰਪਸ ਵਾਸਤੇ ਜ਼ਿੰਦਗੀ ਨੂੰ ਜੀ ਰਿਹਾ ਹਾਂ, ਮੈਂ ਕੀ ਬਣਨਾ ਚਾਹੁੰਦਾ ਹਾਂ। ਜਦੋਂ ਤੁਸੀਂ ਆਪਣੇ ਗੋਲ ਨੂੰ ਲਿਖ ਲੋਗੇ ਤਾਂ ਤੁਹਾਡੀ ਜੋ ਸਫਲਤਾ ਦੀ ਸ਼ੁਰੂਆਤ ਆ ਉਹ ਹੋ ਜਾਵੇਗੀ, ਕਿ ਤੁਹਾਡੇ ਮਨ ਦੇ ਵਿੱਚ ਇਹ ਤਲਬ ਲੱਗੀ ਰਹੇਗੀ ਕਿ ਮੈਂ ਕਿਸ ਦਿਨ ਇਹ ਜੋ ਚੀਜ਼ ਨੂੰ ਅਚੀਵ ਕਰਾਂਗਾ। ਸੋ ਸਭ ਤੋਂ ਪਹਿਲਾਂ ਫਾਰਮੂਲਾ ਕਿ ਆਪਣੇ ਗੋਲ ਨੂੰ ਲਿਖਣਾ। ਇਸ ਤਰ੍ਹਾਂ ਦੇ ਵੀ ਲੋਕ ਹੈਗੇ ਨੇ ਜੋ ਕਹਿੰਦੇ ਨੇ ਕਿ ਅਸੀਂ ਤਾਂ ਕਦੀ ਕੁਝ ਸੋਚਿਆ ਹੀ ਨਹੀਂ, ਤਾਂ ਅਜਿਹੇ ਲੋਕਾਂ ਦੀ ਜ਼ਿੰਦਗੀ ਨਾ ਉਹਨਾਂ ਦੇ ਜਨਮ ਦਾ ਪਤਾ ਲੱਗਦਾ ਕਿ ਕਦੋਂ ਜਨਮੇ ਤੇ ਨਾ ਉਹਨਾਂ ਦਾ ਇਹ ਪਤਾ ਲੱਗਦਾ ਕਿ ਕਦੋਂ ਉਹ ਦੁਨੀਆ ਤੇ ਚਲੇ ਗਏ। ਤੇ ਐਸੇ ਜੀਵਨ ਦਾ ਕੀ ਫਾਇਦਾ? ਜੇਕਰ ਰਹਿੰਦੀ ਦੁਨੀਆ ਤੱਕ ਆਪਣਾ ਨਾਮ ਕਾਇਮ ਕਰਨਾ ਹੈ, ਕੁਝ ਅਜਿਹਾ ਸਮਾਜ ਵਾਸਤੇ ਕਰਨਾ ਹੈ, ਤੇ ਆਪਣੇ ਗੋਲ ਨੂੰ ਜ਼ਰੂਰ ਮਿਥੋ। ਔਰ ਦੂਜੀ ਗੱਲ, ਦੂਜਾ ਜੋ ਫਾਰਮੂਲਾ ਉਹ ਹੈ ਪਲੈਨਿੰਗ, ਕਿਉਂਕਿ ਗੋਲ ਬਹੁਤ ਸਾਰੇ ਲੋਕ ਜੋ ਗੋਲ ਬਣਾ ਲੈਂਦੇ ਨੇ, ਸੋਚਦੇ ਨੇ ਕਿ ਅਸੀਂ ਕਿਤੇ ਨਾ ਕਿਤੇ ਦਾ ਇਹ ਕੰਮ ਕਰਾਂਗੇ, ਪਰ ਉਹ ਫਿਰ ਵੀ ਸਫਲ ਨਹੀਂ ਹੁੰਦੇ। ਕਿਉਂ? ਕਿਉਂਕਿ ਜੋ ਸਫਲਤਾ ਦੀ ਦੂਜੀ ਪੌੜੀ ਹੈ ਉਹ ਹੈ ਪਲੈਨਿੰਗ, ਕਿ ਤੁਸੀਂ ਪਲੈਨਿੰਗ ਦੇ ਅਕੋਰਡਿੰਗ ਕੰਮ ਕਰੋ ਕਿ ਇਸ ਗੋਲ ਨੂੰ ਅਚੀਵ ਕਰਨ ਵਾਸਤੇ ਮੈਨੂੰ ਕੀ ਕੀ ਐਫਰਟ ਲਗਾਉਣੇ ਚਾਹੀਦੇ ਨੇ, ਮੈਨੂੰ ਕਿਹੜੇ ਕਿਹੜੇ ਜੋ ਇਕਵਿਪਮੈਂਟ ਆ ਉਹਨਾਂ ਦੀ ਲੋੜ ਪਵੇਗੀ। ਫਾਰ ਐਗਜ਼ਾਮਪਲ ਕਿ ਤੁਸੀਂ ਯੂਟਿਊਬਰ ਬਣਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਇੱਕ ਵਧੀਆ ਜੋ ਕੁਆਲਿਟੀ ਦਾ ਫੋਨ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਕਿਸੇ ਨੂੰ ਸੋਸ਼ਲ ਮੀਡੀਆ ਦੇ ਥਰੂ ਕੁਝ ਪ੍ਰੋਵਾਈਡ ਕਰਨਾ ਚਾਹੁੰਦੇ ਹੋ, ਕੋਈ ਟੈਲੈਂਟ ਆਪਣਾ ਦਿਖਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਉਸ ਟੈਲੈਂਟ ਲਈ ਪ੍ਰਪੇਅਰ ਹੋਣਾ ਪਵੇਗਾ। ਜੇਕਰ ਤੁਸੀਂ YouTube ਦੇ ਥਰੂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਅਸੀਂ ਸਬਜ਼ੀ ਆ ਜਾਂ ਕੋਈ ਵੀ ਚੀਜ਼ ਆ ਕੁੱਕ ਕਰ ਸਕਦੇ ਹਾਂ, ਤਾਂ ਤੁਹਾਨੂੰ ਉਹਦੇ ਇਕਵਿਪਮੈਂਟ, ਸੋ ਪਲੈਨਿੰਗ ਕਰੋ ਕਿ ਆਪਣੇ ਗੋਲ ਨੂੰ ਪੂਰਾ ਕਰਨ ਵਾਸਤੇ ਮੈਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਹੈ।
ਜੋ ਉਹ ਰੱਖਣੇ ਪੈਣਗੇ।
ਬਹੁਤ ਸਾਰੇ ਜੋ ਲੋਕ ਆ, ਉਹ ਇਹ ਗਲਤੀ ਕਰ ਦਿੰਦੇ ਕਿ ਗੋਲ ਬਣਾ ਲੈਂਦੇ, ਗੋਲ ਨੂੰ ਲਿਖ ਵੀ ਲੈਂਦੇ ਆ, ਪਰ ਪਲੈਨਿੰਗ ਨਹੀਂ ਕਰਦੇ ਕਿ ਇਸ ਗੋਲ ਨੂੰ ਅਚੀਵ ਕਰਨ ਵਾਸਤੇ ਪਲੈਨਿੰਗ।
ਤੁਸੀਂ ਦੂਜਾ ਕੰਮ ਵੀ ਕਰ ਰਹੇ ਆ, ਕਿੰਨੇ ਟਾਈਮ
ਫਿਰ ਤੀਜਾ ਕੰਮ ਇਹ ਆ ਜਾਂਦਾ ਹੈ ਕਿ ਲਗਾਤਾਰ ਕੰਮ ਕਰਨਾ। ਹੁਣ ਇੱਥੋਂ ਤੱਕ ਵੀ ਲੋਕ ਪਹੁੰਚ ਜਾਣਗੇ, ਆਪਣੇ ਗੋਲ ਨੂੰ ਲਿਖ ਲੈਣਗੇ, ਪਲੈਨਿੰਗ ਕਰ ਲੈਣਗੇ, ਪਰ ਉਹ ਕਦੀ ਵੀ ਕੰਮ ਨੂੰ ਲਗਾਤਾਰ ਨਹੀਂ ਕਰ ਪਾਉਂਦੇ, ਕਿਉਂਕਿ ਕਈ ਵਾਰ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਨੂੰ ਸਫਲਤਾ ਨਹੀਂ ਮਿਲ ਰਹੀ, ਅਸੀਂ ਜੋ ਕੰਮ ਕਰ ਰਹੇ ਹਾਂ ਇੱਕ ਫਜ਼ੂਲ ਜਿਹਾ ਲੱਗਦਾ ਹੈ, ਜਾਂ ਲੋਕ ਨੈਗੇਟਿਵ ਹੈ, ਤੂੰ ਕੀ ਕਰ ਰਿਹਾ ਹੈ ਜੇਕਰ ਸਫਲਤਾ ਨਹੀਂ ਮਿਲ ਰਹੀ।
ਗੱਲਾਂ ਦੇ ਵਿੱਚ ਕਰਨਗੇ।
ਤਾਂ ਕੰਮ ਨੂੰ ਲਗਾਤਾਰ ਜਾਰੀ ਰੱਖਣਾ ਇਹ ਸਫਲਤਾ ਦਾ ਤੀਜਾ ਫਾਰਮੂਲਾ ਹੈ, ਕਿਉਂਕਿ ਕਈ ਵਾਰ ਲੋਕ ਇਹ ਬਹਾਨੇ ਲਗਾਉਂਦੇ ਨੇ ਕਿ ਗਰਮੀ ਬਹੁਤ ਚੱਲ ਰਹੀ ਹੈ, ਮੈਂ ਸੋਚਦਾ ਦਾ ਮੌਸਮ ਹੈ, ਬਹੁਤ ਜ਼ਿਆਦਾ ਸਰਦੀ ਹੈ, ਧੁੰਦਾਂ ਪੈ ਰਹੀਆਂ ਹੈ।
ਸੋਚਦੇ ਨੇ ਕਿ ਬਾਰਿਸ਼ਾਂ ਕਿ ਥੋੜਾ ਮੌਸਮ
ਸੋ ਇਹ ਜੋ ਬਹਾਨੇ ਆ, ਜਾਂ ਫੈਮਿਲੀ ਫੰਕਸ਼ਨ ਕੋਈ ਆ ਗਿਆ ਹੈ, ਕੋਈ ਫੈਸਟੀਵਲ ਆ ਗਿਆ ਹੈ, ਜਾਂ ਮੇਰਾ ਸਰੀਰ ਠੀਕ ਨਹੀਂ ਹੈ, ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ, ਅਜਿਹੇ ਜੋ ਬਹਾਨੇ ਫਜ਼ੂਲ ਦੇ ਹੈ, ਇਹਨਾਂ ਨੂੰ ਛੱਡ ਕੇ ਤੁਹਾਨੂੰ ਲਗਾਤਾਰ ਕਈ ਕਈ ਮਹੀਨੇ, ਕਈ ਕਈ ਸਾਲ, ਕਈ ਕਈ ਘੰਟੇ ਜੋ ਆਪਣੇ ਗੋਲ ਤੇ ਪਲੈਨਿੰਗ ਦੇ ਅਕੋਰਡਿੰਗ ਜੋ ਕੰਮ ਆ ਉਹ ਕਰਨਾ ਪਵੇਗਾ, ਫਿਰ ਕਿਤੇ ਜਾ ਕੇ ਜੋ ਸਫਲਤਾ ਦੇ ਤੁਸੀਂ ਨਜ਼ਦੀਕ ਜਾਓਗੇ। ਸੋ ਤੁਸੀਂ ਗੋਲ ਵੀ ਬਣਾ ਲਿਆ, ਤੁਸੀਂ ਪਲੈਨਿੰਗ ਵੀ ਕਰ ਲਈ, ਤੁਸੀਂ ਲਗਾਤਾਰ ਕੰਮ ਵੀ ਕਰ ਰਹੇ ਹੋ। ਹੁਣ ਜੋ ਚੌਥਾ ਪੁਆਇੰਟ ਹੈ ਉਹ ਬਹੁਤ ਇੱਕ ਧਿਆਨ ਨਾਲ ਸੁਣਨ ਵਾਲਾ ਹੈ, ਕਿਉਂਕਿ ਉਹ ਹੈ ਫੇਲ ਹੋਣਾ। ਕਿਉਂਕਿ ਜੇਕਰ ਤੁਸੀਂ ਕੰਮ ਤਾਂ ਕੀਤਾ, ਲਗਾਤਾਰ ਕਰ ਰਹੇ ਹੋ, ਤਾਂ ਇਹ ਤਾਂ ਹੈ ਨਹੀਂ ਕਿ ਪਹਿਲੀ ਵਾਰ ਜਾਂ ਦੂਜੀ ਵਾਰ ਜਾਂ ਤੀਜੀ ਵਾਰ ਹੀ ਤੁਸੀਂ ਸਫਲ ਹੋ ਜਾਓਗੇ। ਕਈ ਵਾਰ ਜੋ ਸਫਲਤਾ ਹੈ ਉਹ 10 ਵਾਰ, 1000 ਵਾਰ ਕੀਤਿਆਂ ਵੀ ਨਹੀਂ ਮਿਲਦੀ। ਕਈ ਕਈ ਜੋ ਸਾਲ ਲੰਘ ਜਾਂਦੇ ਨੇ, ਬੰਦਾ ਖੁਦ ਡੀਮੋਟੀਵੇਟ ਹੋ ਜਾਂਦਾ ਹੈ ਕਿ ਮੈਂ ਇੰਨੇ ਟਾਈਮ ਦਾ ਇਹ ਕੰਮ ਕਰ ਰਿਹਾ, ਮੈਨੂੰ ਇੰਨਾ ਐਕਸਪੀਰੀਅੰਸ ਹੋ ਗਿਆ ਹੈ, ਫਿਰ ਵੀ ਮੈਨੂੰ ਜੋ ਸਫਲਤਾ ਹੈ ਉਹ ਕਿਉਂ ਨਹੀਂ ਮਿਲ ਰਹੀ, ਮੇਰਾ ਜੋ ਮਾਈਂਡ ਹੈ ਉਹ ਸੈਟਿਸਫਾਈ ਕਿਉਂ ਨਹੀਂ ਹੋ ਰਿਹਾ। ਤਾਂ ਉਸ ਸਿਚੁਏਸ਼ਨ ਦੇ ਵਿੱਚ ਕਦੀ ਵੀ ਨਾ ਘਬਰਾਓ, ਕਿਉਂਕਿ ਲੋਕ ਲਗਾਤਾਰ ਕੰਮ ਵੀ ਕਰ ਲੈਂਦੇ ਨੇ, ਪਰ ਜਦੋਂ ਇਸ ਤਰ੍ਹਾਂ ਉਹਨਾਂ ਨੂੰ ਇੱਕ ਵਾਰ ਜਾਂ ਦੋ ਵਾਰ ਫੇਲ, ਜਦੋਂ ਇੱਕ ਜਾਂ ਦੋ ਜਾਂ ਤਿੰਨ ਜਾਂ ਵੱਧ ਤੋਂ ਵੱਧ ਚਾਰ ਵਾਰ ਫੇਲ ਹੋ ਜਾਂਦੇ ਨੇ, ਤਾਂ ਉਹ ਕੰਮ ਨੂੰ ਛੱਡ ਦਿੰਦੇ ਨੇ, ਕੰਮ ਨੂੰ ਬਦਲ ਦਿੰਦੇ ਨੇ।
ਘਬਰਾ ਜਾਂਦੇ ਨੇ, ਫੇਲੀਅਰ ਦਾ ਸਾਹਮਣਾ ਕਰ
ਸੋ ਇੱਥੇ ਇੱਕ ਮੈਂ ਛੋਟੀ ਜਿਹੀ ਜੋ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਇੱਕ ਬਹੁਤ ਵੱਡਾ ਸੜਕ ਦੇ ਉੱਪਰ ਪੱਥਰ ਸੀ ਤੇ ਉਹ ਜੋ ਰਸਤਾ ਸੀ ਉਹ ਇੱਕ ਜੰਗਲੀ ਪਿੰਡ ਸੀ, ਜਿਹਦੇ ਵਿੱਚ ਜੰਗਲ ਦੇ ਲੰਘ ਕੇ ਲੋਕ ਆਪਣੇ ਪਿੰਡ ਨੂੰ ਜਾਂਦੇ ਸੀ, ਰਸਤੇ ਦੇ ਵਿੱਚ ਆ ਗਿਆ।
ਉਹ ਪੱਥਰ ਰਸਤਾ ਇਸੇ ਕਾਰਨ।
ਤਾਂ ਕੋਈ ਪਾਗਲ ਆਦਮੀ ਹਰ ਰੋਜ਼ ਉਸ ਪੱਥਰ ਨੂੰ ਇੱਕ ਜਾਂ ਦੋ ਹਥੌੜੇ ਮਾਰਦਾ ਜਾਂ ਕਈ ਕਈ ਅੱਧਾ ਅੱਧਾ ਦਿਨ, ਸਾਰਾ ਸਾਰਾ ਦਿਨ ਉਸ ਪੱਥਰ ਨੂੰ ਤੋੜਦਾ ਰਹਿੰਦਾ। ਤਾਂ ਲੋਕ ਕਹਿੰਦੇ ਕਿ ਇਹ ਪਾਗਲ ਹੈ, ਇੰਨਾ ਪਹਾੜ ਵਰਗਾ ਪੱਥਰ ਇਹ ਰਸਤੇ ਚੋਂ ਇੱਕ ਦੋ ਹਥੌੜੇ ਦੇ ਨਾਲ ਕਿਵੇਂ ਤੋੜ ਦੇਵੇਗਾ। ਤਾਂ ਕੁਝ ਸਮਾਂ 6-6, 7-7, 8-8 ਜੋ ਘੰਟੇ ਲਗਾਤਾਰ ਕੰਮ ਕਰਦਾ ਰਿਹਾ, ਉਹਨੇ ਹਥੌੜੇ ਮਾਰਨੇ, ਲੋਕਾਂ ਨੇ ਉਹਨੂੰ ਪਾਗਲ ਕਹਿਣਾ ਘੋਸ਼ਿਤ ਕਰ ਦਿੱਤਾ ਕਿ ਇਹ ਪਾਗਲ ਹੈ, ਇਹ ਪਿੰਡ ਦੇ ਵਿੱਚ ਪਾਗਲ ਇਨਸਾਨ ਹੈ ਜੋ ਇੱਕ ਪੱਥਰ ਤੇ ਦੋ ਜਾਂ ਤਿੰਨ ਹਥੌੜਿਆਂ ਨਾਲ ਸੋਚਦਾ ਹੈ ਕਿ ਇਹ ਜੋ ਪਹਾੜ ਆ ਉਹ ਟੁੱਟ ਜਾਵੇਗਾ, ਪੱਥਰ ਟੁੱਟ ਜਾਵੇਗਾ। ਸੋ ਕਈ ਮਹੀਨੇ ਲੰਘ ਗਏ, ਸਾਲ ਆ ਗਿਆ, 2 ਸਾਲ ਹੋ ਗਏ, ਤਾਂ ਇੱਕ ਨਾ ਇੱਕ ਦਿਨ ਇਸ ਤਰ੍ਹਾਂ ਦਾ ਆਇਆ ਕਿ ਉਹ ਪੱਥਰ ਇੰਨਾ ਕੁ ਜ਼ਿਆਦਾ ਹਥੌੜਿਆਂ ਦੇ ਨਾਲ ਪੋਲਾ ਹੋ ਗਿਆ ਕਿ ਉਸਨੇ ਇੱਕ ਹਥੌੜਾ ਮਾਰਿਆ ਤੇ ਉਹ ਜੋ ਪੱਥਰ ਸੀ ਉਹ ਟੁੱਟ ਗਿਆ। ਸਾਰੇ ਪਿੰਡ ਦੇ ਵਿੱਚ ਜੋ ਆਵਾਜ਼ ਆਈ, ਸਾਰੇ ਪਿੰਡ ਦੇ ਲੋਕ ਇਕੱਠੇ ਹੋਏ ਤੇ ਲੋਕਾਂ ਨੇ ਉਸ ਬੰਦੇ ਨੂੰ ਪੁੱਛਿਆ ਕਿ ਤੂੰ ਇੱਕ ਹਥੌੜੇ ਦੇ ਨਾਲ ਹੀ ਪੱਥਰ ਨੂੰ ਤੋੜਤਾ। ਤਾਂ ਉਹ ਜੋ ਪਾਗਲ ਆਦਮੀ ਸੀ ਬਹੁਤ ਹੱਸਿਆ। ਤਾਂ ਉਹਨੇ ਕਿਹਾ, ਇਹੀ ਤੇ ਗੱਲ ਹੈ ਕਿ ਜੋ ਕੰਮ ਮੈਂ ਲਗਾਤਾਰ ਕਈ ਸਾਲਾਂ ਤੋਂ ਕਰ ਰਿਹਾ ਸੀ, ਲੋਕ ਮੈਨੂੰ ਪਾਗਲ ਕਹਿ ਰਹੇ ਸੀ, ਤਾਂ ਸਿਰਫ ਇਸ ਇੱਕ ਹਥੌੜੇ ਦੀ ਉਡੀਕ ਸੀ, ਜਦੋਂ ਮੈਂ ਇੱਕ ਹਥੌੜਾ ਮਾਰਿਆ ਤੇ ਇਹ ਪੱਥਰ ਟੁੱਟ ਗਿਆ। I hope ਕਿ ਤੁਸੀਂ ਸਮਝ ਗਏ ਹੋਵੋਗੇ ਕਿ ਤੁਸੀਂ ਹਜ਼ਾਰਾਂ ਲੱਖਾਂ ਹਥੌੜੇ ਮਾਰੋ, ਸਿਰਫ ਇੱਕ ਹਥੌੜੇ ਦੀ ਉਡੀਕ ਹੈ ਜੋ ਤੁਹਾਡੀ ਜੋ ਗਰੀਬੀ ਦੀ ਜੰਜੀਰ ਆ ਉਹ ਤੋੜ ਦੇਵੇਗੀ। ਸੋ ਕਦੀ ਵੀ ਗਿਵ ਅਪ ਨਾ ਕਰੋ। ਲੋਕ ਤੁਹਾਨੂੰ ਪਾਗਲ ਕਹਿਣਗੇ, ਪਰ ਫਿਰ ਵੀ ਨਹੀਂ, ਤੁਸੀਂ ਆਪਣੇ ਏਮ ਤੋਂ ਨਹੀਂ ਹਟਣਾ। ਲੋਕ ਤੁਹਾਨੂੰ ਇਹ ਕਹਿਣਗੇ ਕਿ ਇਹ ਐਵੇਂ ਜੋ ਗੱਲਾਂ ਕਰੀ ਜਾ ਰਿਹਾ, ਇਹਦੇ ਕੰਮ ਫਜ਼ੂਲ ਨੇ, ਪਰ ਕਦੀ ਵੀ ਡੀਮੋਟੀਵੇਟ ਨਹੀਂ ਹੋਣਾ, ਕਿਉਂਕਿ ਸਫਲਤਾ ਇੱਕ ਨਾ ਇੱਕ ਦਿਨ, ਕਿਉਂਕਿ ਜੇ ਤੁਸੀਂ ਡਾਕਟਰ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਫਿਲਮ ਥੀਏਟਰਾਂ ਦੇ ਵਿੱਚ ਜਾ ਕੇ ਫਿਲਮਾਂ ਦੇਖ ਰਹੇ ਹੋ ਜਾਂ ਉਹਨਾਂ ਫਰੈਂਡ ਸਰਕਲ ਦੇ ਨਾਲ ਘੁੰਮ ਰਹੇ ਹੋ ਜਿਨ੍ਹਾਂ ਨੂੰ ਆਪਣੇ ਟਾਈਮ ਦੀ ਵੈਲਿਊ ਨਹੀਂ, ਤੇ ਤੁਸੀਂ ਕਦੀ ਡਾਕਟਰ ਬਣ ਸਕਦੇ ਹੋ?
ਖੁਦ ਨੂੰ ਬਦਲਣਾ
ਜੇਕਰ ਤੁਸੀਂ ਯੂਟਿਊਬਰ ਬਣਨਾ ਚਾਹੁੰਦੇ ਹੋ ਤੇ ਤੁਹਾਡੇ ਕੋਲ ਕੋਈ ਫੋਨ ਨਹੀਂ ਹੈ, ਤੁਸੀਂ ਕਦੀ ਕੋਈ ਵੀਡੀਓ ਦੇਖੀ ਨਹੀਂ ਹੈ, ਜਾਂ ਤੁਸੀਂ ਟੌਪ ਕਰਨਾ ਚਾਹੁੰਦੇ ਹੋ ਆਪਣੀ ਕਲਾਸ ਦੇ ਵਿੱਚ ਤੇ ਕਿਤਾਬਾਂ ਨੂੰ ਕਦੀ ਪੜ੍ਹਦੇ ਨਹੀਂ ਹੋ, ਤਾਂ ਤੁਸੀਂ ਕਦੇ ਵੀ ਸਫਲ ਨਹੀਂ ਹੋ ਸਕਦੇ ਕਿਸੇ ਵੀ ਕੰਮ ਦੇ ਵਿੱਚ।
ਨਹੀਂ ਹੈ, ਮੈਂ ਕੀ ਕਰਨਾ YouTube ਤੇ ਕਿ ਮੈਂ
ਇਸ ਲਈ ਖੁਦ ਨੂੰ ਬਦਲਣਾ, ਜੋ ਵੀ ਤੁਸੀਂ ਬਣਨਾ ਚਾਹੁੰਦੇ, ਆਪਣੇ ਆਪ ਨੂੰ ਅਮੇਜ਼ਿੰਗ ਕਰੋ ਕਿ ਮੈਂ ਹਾਂ ਇਹ ਅੱਜ ਮੈਂ ਜੇਕਰ ਡਾਕਟਰ ਬਣਨਾ ਚਾਹੁੰਦਾ ਹਾਂ ਤਾਂ ਤੁਹਾਡੇ ਵਿੱਚ ਇੱਦਾਂ ਦਾ ਡਾਕਟਰਾਂ ਵਾਲਾ ਜੋ ਐਟੀਟਿਊਡ ਹੈ, ਰੂਮ ਦੇ ਵਿੱਚ ਜਿੱਥੇ ਤੁਸੀਂ ਰਹਿ ਰਹੇ ਹੋ ਉੱਥੇ ਡਾਕਟਰਾਂ ਦੀਆਂ ਫੋਟੋਆਂ, ਜਿਨ੍ਹਾਂ ਨੂੰ ਤੁਸੀਂ ਆਪਣਾ ਰੋਲ ਮਾਡਲ ਸਮਝਦੇ ਹੋ, ਜਿਨ੍ਹਾਂ ਵਰਗੇ ਤੁਸੀਂ ਬਣਨਾ ਚਾਹੁੰਦੇ ਹੋ, ਡਾਕਟਰਾਂ ਦੀਆਂ ਜੋ ਕਿਤਾਬਾਂ ਹੈ, ਜਿੰਨੀਆਂ ਵੀ ਬੁੱਕਸ ਹੈ, ਉਹ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ।
ਤੁਹਾਡੇ ਆਉਣਾ ਚਾਹੀਦਾ। ਡਾਕਟਰ ਨਾਲ ਰਿਲੇਟਡ ਜਿਨ੍ਹਾਂ ਤੋਂ ਇੱਕ
ਤੁਸੀਂ ਉਹਨਾਂ ਨੂੰ ਪੜ੍ਹੋ, ਤੁਸੀਂ ਡਾਕਟਰ ਦੀ ਵੀਡੀਓਜ਼ ਦੇਖੋ ਕਿ ਕਿਸ ਚੀਜ਼ ਦੇ ਤੁਸੀਂ ਜੋ ਡਾਕਟਰ ਆ ਉਹ ਬਣਨਾ ਚਾਹੁੰਦੇ ਹੋ। ਸੋ ਖੁਦ ਨੂੰ ਬਦਲਣ ਦੇ ਨਾਲ ਹੀ ਅਸੀਂ ਅੱਧਾ ਜੋ ਗੋਲ ਆ ਉਹ ਅਚੀਵ ਕਰ ਲੈਂਦੇ ਹਾਂ। I hope ਕਿ ਤੁਸੀਂ ਸਫਲਤਾ ਦੇ ਇਹ ਪੰਜ ਰੂਲ ਸਮਝ ਗਏ ਹੋਵੋਗੇ ਕਿ ਸਭ ਤੋਂ ਪਹਿਲਾਂ ਆਪਣੇ ਗੋਲ ਨੂੰ ਮਿੱਥਣਾ ਔਰ ਦੂਜੀ ਗੱਲ ਉਸਦੇ ਅਕੋਰਡਿੰਗ ਪਲੈਨਿੰਗ ਕਰਨੀ, ਫਿਰ ਪਲੈਨਿੰਗ ਕਰਕੇ ਲਗਾਤਾਰ ਕੰਮ ਕਰਨਾ। ਫਿਰ ਜਦੋਂ ਤੁਸੀਂ ਕੰਮ ਕਰੋਗੇ ਤਾਂ ਤੁਸੀਂ ਫੇਲ ਹੋਵੋਗੇ, ਪਰ ਫੇਲੀਅਰ ਤੋਂ ਕਦੇ ਵੀ ਡਰਨਾ ਨਹੀਂ ਹੈ, ਉੱਥੇ ਡਟੇ ਰਹਿਣਾ ਹੈ ਤੇ ਫਿਰ ਹਮੇਸ਼ਾ ਆਪਣੇ ਆਪ ਨੂੰ ਹਰ ਰੋਜ਼ ਬਦਲਦੇ ਰਹਿਣਾ ਹੈ ਕਿ ਕਿਸ ਤਰੀਕੇ ਦੇ ਨਾਲ ਅਸੀਂ ਜੋ ਸਫਲਤਾ ਵੱਲ ਜਾ ਸਕਦੇ ਹਾਂ। ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।